ਤੁਸੀਂ ਦੇਖ ਰਹੇ ਹੋ News Time Patran, ਮੈਂ ਬਲਵਿੰਦਰ ਸਿੰਘ ਕਾਹਨਗੜ੍ਹ। ਪਾਤੜਾਂ ਦੇ ਨਰਵਾਣਾ ਰੋਡ ਤੇ ਖੜੇ ਹਾਂ ਇਸ ਵਕਤ। ਸੁਖਬੀਰ ਸਿੰਘ ਬਾਦਲ ਵੱਲੋਂ ਹਲਕਾ ਸ਼ੁਤਰਾਣਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਪਹੁੰਚ ਕੇ ਇੱਥੇ ਘੱਗਰ ਦਰਿਆ ਦੇ ਉੱਪਰ ਬੰਨ੍ਹ ਬੰਨ੍ਹਣ ਵਾਸਤੇ ਤੇਲ ਦੀ ਜਿਹੜੀ ਸਹਾਇਤਾ ਉਹ ਦਿੱਤੀ ਗਈ ਸੀਗੀ। ਉਸ ਸਹਾਇਤਾ ਨੂੰ ਅੱਗੇ ਪਿੰਡਾਂ ਦੇ ਵਿੱਚ ਮੁਹੱਈਆ ਕਰਵਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਹਰਿਆਊ ਵੱਲੋਂ ਇੱਥੋਂ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਰਵਾਨਾ ਕੀਤੀਆਂ ਜਾ ਰਹੀਆਂ, ਵੱਖ-ਵੱਖ ਪਿੰਡਾਂ ਦੇ ਵਿੱਚ ਤੇਲ ਮੁਹੱਈਆ ਕਰਵਾਇਆ ਜਾ ਰਿਹਾ। ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਜਗਮੀਤ ਜੀ, ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਕਾਫੀ ਜਿਹੜੀ ਹੈ ਪੰਜਾਬ ਦੇ ਵਿੱਚ ਸਹਾਇਤਾ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ। ਕੱਲ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਸੀਗੇ ਤੇ ਕਿਹੜੇ-ਕਿਹੜੇ ਪਿੰਡਾਂ ਨੂੰ ਆ ਜਿਹੜੀ ਉਹ ਸਹਾਇਤਾ ਤੇਲ ਦੀ ਆ ਜਿਹੜੀ ਉਹ ਪਹੁੰਚਾਈ ਜਾ ਰਹੀ ਹੈ?
ਸਰਦਾਰ ਸੁਖਬੀਰ ਸਿੰਘ ਬਾਦਲ ਕੱਲ ਜੋ ਸਾਡਾ ਜੰਮੂ ਕਟੜਾ ਹਾਈਵੇ ਬਣਿਆ ਇੱਥੇ ਨਵਾਂ, ਉਹ ਘੱਗਰ ਤੇ ਕ੍ਰਾਸ ਹੁੰਦਾ ਜਿੱਥੋਂ, ਦੋਵੇਂ ਸਾਈਡ ਜਿਹੜੇ ਬੰਨਾਂ ਦਾ ਕੰਮ ਚੱਲ ਰਿਹਾ, ਉੱਥੇ ਪਹੁੰਚੇ ਸੀ। ਤੇਈਪੁਰ ਵਾਲੀ ਸਾਈਡ ਵੀ, ਫਿਰ ਇੱਧਰ ਸਤਰਾਣਾ ਰਸੌਲੀ ਵਾਲੀ ਸਾਈਡ ਵੀ, ਤੇ ਅੱਗੇ ਬਾਦਸ਼ਾਹਪੁਰ, ਅਰਨੇਟੂ, ਹਰਚੰਦਪੁਰਾ, ਹੋਰ ਵੀ ਇਲਾਕੇ ਦੇ ਵਿੱਚ ਜਿੱਥੇ ਵੀ ਕੋਈ ਲੋੜ ਹੈ, ਉਹ ਬਹੁਤ ਵੱਡਾ ਐਲਾਨ ਕਰਕੇ ਗਏ ਸੀ। 3 ਲੱਖ ਦੀ ਰਾਸ਼ੀ ਤਾਂ ਮੌਕੇ ਤੇ ਹੀ ਉੱਥੇ ਦੇ ਕੇ ਗਏ ਸੀ, ਜੋ ਵੀ ਸੰਗਤ ਦੀ ਮੰਗ ਸੀ। ਉਸ ਤੋਂ ਬਾਅਦ 9000 ਲੀਟਰ ਡੀਜ਼ਲ ਦਿੱਤਾ ਸੀਗਾ। ਉਹ ਜਿਵੇਂ ਜਿਵੇਂ ਵੀ ਐਲਾਨ ਕਰਕੇ ਗਏ ਸੀ, ਅੱਜ ਉੱਥੋਂ ਦੀਆਂ ਜੋ ਕਮੇਟੀਆਂ ਨੇ ਜੋ ਉੱਥੇ ਕੰਮ ਕਰ ਰਹੀਆਂ, ਉਹਨਾਂ ਨਾਲ ਰਾਬਤਾ ਬਣਾ ਕੇ ਉਹਨਾਂ ਵੱਲੋਂ ਟਰੈਕਟਰ ਭੇਜੇ ਗਏ, ਆਪਣੇ ਤੇਲ ਦੇ ਟੈਂਕਰ ਭੇਜੇ ਗਏ ਪਿੰਡਾਂ ਚੋਂ। ਉਹ ਅੱਜ ਇੱਥੋਂ ਜੋ ਤੇਲ ਹੈ ਉਹ ਉੱਥੋਂ ਜਦੋਂ ਪਿੱਛੋਂ ਪ੍ਰਵਾਨਗੀ ਆ ਜਾਏਗੀ ਵੀ ਸਾਰਾ ਤੇਲ ਪਾ ਦਿੱਤਾ ਜਾਵੇ, ਜੋ ਉਹਨਾਂ ਨੇ ਐਲਾਨ ਕੀਤਾ ਸੀ, ਅੱਜ ਉਹ ਤੇਲ ਸਾਰਿਆਂ ਕਿਸਾਨਾਂ ਦੇ ਵਿੱਚ ਵੰਡ ਦਿੱਤਾ ਗਿਆ ਇਹਨਾਂ ਦੇ ਟੈਂਕਰਾਂ ਵਿੱਚ।
ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਤੇਲ ਪਹੁੰਚਾਇਆ ਜਾ ਰਿਹਾ ਸੀ?
ਦੇਖੋ, ਜਿਹੜਾ ਜਿੱਥੇ ਜਿੱਥੇ ਕੰਮ ਚੱਲ ਰਿਹਾ ਬੰਨ ਤੇ, ਬੰਨ ਤੇ ਕੰਮ ਚੱਲ ਰਿਹਾ ਹੈ ਤੇਈਪੁਰ ਵਾਲੀ ਸਾਈਡ ਤੇ ਇੱਧਰ ਚੱਲ ਰਿਹਾ ਸਤਰਾਣਾ ਰਸੌਲੀ ਵਾਲੀ ਸਾਈਡ, ਜੋ ਪੁਲ ਦੇ ਦੋਨੋਂ ਸਾਈਡ ਹੈ ਹਾਈਵੇ ਵਾਲੇ। ਫਿਰ ਅੱਗੇ ਅਰਨੇਟੂ ਜਾ ਰਿਹਾ, ਉੱਥੇ ਮੈਂ ਪਹਿਲਾਂ ਵੀ ਗਿਆ ਸੀ, ਅਸੀਂ ਮਦਦ ਕਰਕੇ ਆਏ ਸੀ। ਫਿਰ ਬਾਦਸ਼ਾਹਪੁਰ ਤੇ ਹਰਚੰਦਪੁਰੇ ਸ਼ੰਕਾ ਹੈ ਜਿਹੜੀ ਉਹ ਬਣੀ ਹੋਈ ਹੈ ਲਗਾਤਾਰ ਪਾਣੀ ਵੱਧ ਹੋਣ ਕਰਕੇ, ਉਹਨਾਂ ਨਾਲ ਵੀ ਅਸੀਂ ਸੰਪਰਕ ਤੇ ਉੱਥੇ ਆਏ ਵੀ ਸੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਲੱਗੇ ਹੋਏ ਆ, ਸਾਡੇ ਜ਼ਿਆਦਾ ਖਤਰਾ ਹੈ ਕਿ ਤੁਸੀਂ ਆਪ ਹੀ ਟੈਂਕਰ ਅਵੇਲੇਬਲ ਸਾਨੂੰ ਕਰਾਓ। ਉਹ ਟੈਂਕਰ ਅਸੀਂ ਅਵੇਲੇਬਲ ਕਰਾ ਕੇ ਸਵੇਰੇ ਉਹਨਾਂ ਦਾ ਵੀ ਤੇਲ ਪਹੁੰਚਦਾ ਕਰਾਂਗੇ। ਤੇ ਹੋਰ ਵੀ ਕੁਝ ਜੋ ਡਰੇਨਾਂ ਨੇ ਲੋਕਲ, ਸਾਨੂੰ ਉੱਥੋਂ ਵੀ ਫੋਨ ਆਏ ਨੇ ਕਿ ਕਿਸੇ ਨੂੰ 100 ਲੀਟਰ ਦੀ ਲੋੜ ਹੈ, ਕਿਸੇ ਨੂੰ 200 ਲੀਟਰ ਦੀ ਲੋੜ ਹੈ। ਉਹ ਵੀ ਕੱਲ ਤੱਕ ਸਾਰਿਆਂ ਨੂੰ ਜੋ ਵੀ ਹੈ, 9000 ਲੀਟਰ ਤੋਂ ਵੱਧ ਵੀ ਤੇਲ ਜਾਊਗਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਸੀ, ਉਹ ਵੀ ਅਸੀਂ ਪਹੁੰਚਾਵਾਂਗੇ ਕੱਲ।
ਪਾਤੜਾਂ ਦੇ ਨੇੜੇ ਝੰਬੋ ਚੋਏ ਦੇ ਬੰਨ੍ਹ ਦੇ ਵਿੱਚ ਵੀ ਦੋ ਥਾਵਾਂ ਤੇ ਪਾੜ ਪੈ ਗਿਆ ਸੀ, ਕਾਫੀ ਫਸਲ ਪ੍ਰਭਾਵਿਤ ਹੋਈ ਹੈ, ਉਹਨਾਂ ਵਾਸਤੇ ਵੀ ਕੋਈ ਸਹਾਇਤਾ ਰਾਸ਼ੀ?
ਹਾਂ, ਅੱਜ ਮੈਨੂੰ ਉਹਨਾਂ ਨੇ ਸੰਪਰਕ ਕੀਤਾ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਹਾਡਾ ਵੀ ਅਸੀਂ ਮਿਲ ਕੇ ਜਿਵੇਂ ਦੀ ਵੀ ਤੁਹਾਡੀ ਅਸੀਂ ਮਦਦ ਕਰ ਸਕਦੇ ਹੋਏ, ਜੋ ਵੀ ਤੁਹਾਨੂੰ ਚਾਹੀਦਾ। ਦੇਖੋ, ਉੱਥੇ ਬਰੀਚ ਹੋ ਗਈ ਸੀ ਡਰੇਨ ਦੇ ਵਿੱਚ ਤੇ ਨੁਕਸਾਨ ਹੋ ਗਿਆ ਸੀ। ਹੁਣ ਉਹ ਨੀਵੀਂ ਥਾਂ ਚੋਂ ਪਾਣੀ ਕੱਢਣ ਲਈ ਉਹਨਾਂ ਨੂੰ ਡੀਜ਼ਲ ਚਾਹੀਦਾ, ਉਹ ਮੰਗ ਕੀਤੀ ਸੀ। ਫਿਰ ਉਹ ਕਹਿੰਦੇ ਅਸੀਂ ਬਾਅਦ ਚ ਬੰਨ੍ਹ ਬੰਨ੍ਹਣਾ ਜਦੋਂ ਪਾਣੀ, ਉਹ ਸਾਰੀ ਮਦਦ ਡੀਜ਼ਲ ਦੀ, ਟਰੈਕਟਰ, ਮਿੱਟੀ ਦੀ, ਜਿਵੇਂ ਦੀ ਵੀ ਉਹ ਕਹਿਣਗੇ, ਅਸੀਂ ਉਹ ਵੀ ਜ਼ਰੂਰ ਪੂਰੀ ਕਰਾਂਗੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਪੰਜਾਬ ਦੇ ਲੋਕਾਂ ਨਾਲ ਖੜ੍ਹੇ ਨੇ, ਪੰਜਾਬ ਨਾਲ ਖੜ੍ਹੇ ਨੇ। ਲਗਾਤਾਰ ਉਹਨਾਂ ਵਿੱਚ ਪਹੁੰਚ ਕੇ ਉਹਨਾਂ ਦੀਆਂ ਜੋ ਮੁਸੀਬਤਾਂ ਨੇ ਜਾਂ ਸਮੱਸਿਆਵਾਂ ਨੇ, ਉਹ ਸੁਣ ਕੇ ਮੌਕੇ ਤੇ ਹੱਲ ਕਰ ਰਹੇ ਨੇ। ਸਾਨੂੰ ਜ਼ਿਲ੍ਹਾ ਜਥੇਬੰਦੀਆਂ ਨੂੰ, ਹਲਕਾ ਇੰਚਾਰਜ ਨੂੰ, ਬਾਬੂ ਕਬੀਰ ਦਾਸ ਜੀ ਸਾਡੇ ਹਲਕਾ ਇੰਚਾਰਜ ਨੇ, ਉਹ ਕਿਸੇ ਕਾਰਨ ਕਰਕੇ ਇੱਥੇ ਪਹੁੰਚ ਨਹੀਂ ਸਕੇ, ਸੋ ਉਹਨਾਂ ਦੀ ਕੋਈ ਮਜਬੂਰੀ ਸੀ, ਉਹਨਾਂ ਨੇ ਵੀ ਇੱਥੇ ਆਉਣਾ ਸੀ। ਸਾਨੂੰ ਇਹ ਹੁਕਮ ਹੈ, ਆਦੇਸ਼ ਹੈ ਕਿ ਜਿੱਥੇ ਵੀ ਤੁਸੀਂ, ਜਿਹੜੀ ਵੀ ਇਕਾਈ ਜਥੇਬੰਦੀ ਦੇ ਤੁਸੀਂ ਹੈੱਡ ਹੋ, ਉੱਥੇ ਪਹੁੰਚ ਕੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਲੋਕਾਂ ਨੂੰ ਪੈ ਰਹੀ ਹੈ, ਉਹ ਪੂਰੀ ਕਰਨੀ ਹੈ।
ਡਰੇਨੇਜ ਵਿਭਾਗ ਜਾਂ ਪੰਜਾਬ ਸਰਕਾਰ ਵੱਲੋਂ ਉੱਥੇ ਪ੍ਰਬੰਧ ਨਹੀਂ ਕੀਤੇ ਗਏ, ਤਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆ ਜਿਹੜਾ ਇਹ ਸਹਾਇਤਾ ਕੀਤੀ ਜਾ ਰਹੀ ਹੈ?
ਦੇਖੋ, ਸਾਨੂੰ ਤਾਂ ਕਈ ਵਾਰ ਐਂ ਲੱਗਦਾ ਕਿ ਪੰਜਾਬ ਦੇ ਵਿੱਚ ਜੋ ਇਹ ਬਦਲਾਅ ਵਾਲੀ ਸਰਕਾਰ ਬਣੀ ਹੈ, ਸਰਕਾਰ ਗਾਇਬ ਹੈ, ਧਰਾਤਲ ਤੇ ਸਰਕਾਰ ਹੈ ਹੀ ਨਹੀਂ। ਜ਼ਮੀਨੀ ਹਕੀਕਤ ਦੇ ਨਾਲ ਇਹਨਾਂ ਨੂੰ ਕੋਈ ਜਾਣੂ ਹੀ ਨਹੀਂ, ਇਹਨਾਂ ਦਾ ਕੋਈ ਲੀਡਰ, ਕੋਈ ਇਹਨਾਂ ਨੂੰ ਤਜਰਬਾ ਨਹੀਂ। ਇਹ ਤਿੰਨ ਚਾਰ ਚੀਜ਼ਾਂ ਤੇ ਲੱਗੇ ਹੋਏ ਨੇ, ਇੱਕ ਆਪਣੀ ਕੁਰਸੀ ਸੇਵ ਕਰਨ ਤੇ, ਇੱਕ ਆਪਣੇ ਜੇਬਾਂ ਭਰਨ ਤੇ, ਇੱਕ ਆਪਣੇ ਦਿੱਲੀ ਵਾਲੇ ਆਕਾਵਾਂ ਨੂੰ ਖੁਸ਼ ਕਰਨ ਤੇ। ਇਸ ਤੋਂ ਇਲਾਵਾ ਹੁਣ ਜਿਹੜੇ ਕਹਿ ਰਹੇ ਨੇ ਅਸੀਂ ਫੰਡ ਰਿਲੀਜ਼ ਕੀਤੇ ਨੇ ਡਰੇਨਾਂ ਨੂੰ ਸਾਫ਼ ਕਰਨ ਲਈ, ਬੰਨਾਂ ਨੂੰ ਪੱਕੇ ਕਰਨ ਲਈ, 2023 ਦੇ ਵਿੱਚ ਵੀ ਪੰਜਾਬ ਨੂੰ ਐਡੀ ਵੱਡੀ ਤਰਾਸਦੀ ਝੱਲਣੀ ਪਈ ਸੀ, ਉਹ ਤੋਂ ਵੀ ਕੁਝ ਨਹੀਂ ਸਿੱਖਿਆ, ਬਸ ਫੋਕੇ ਦਾਅਵੇ ਕੀਤੇ। ਜੇ 276 ਕਰੋੜ ਬਹੁਤ ਵੱਡੀ ਅਮਾਉਂਟ ਹੁੰਦੀ ਹੈ ਜੀ, 276 ਕਰੋੜ ਜੇ ਉਹ ਲੱਗੀ ਹੁੰਦੀ ਤਾਂ ਸਾਡੇ ਕਿਸਾਨ ਵੀਰਾਂ ਨੂੰ ਇਹ ਜੋ ਅੱਜ ਸੰਘਰਸ਼ ਕਰਨਾ ਪੈ ਰਿਹਾ ਜਾਂ ਦੁੱਖ ਦੀ ਘੜੀ ਚੋਂ ਲੰਘਣਾ ਪੈ ਰਿਹਾ, ਇਹ ਨਹੀਂ ਸੀ ਲੰਘਣਾ ਪੈਣਾ। ਦੂਜੀ ਗੱਲ, ਇਹਨਾਂ ਨੇ ਬੰਨ੍ਹ ਪੱਕੇ ਤਾਂ ਕੀ ਕਰਨੇ ਸੀ, ਸਾਡਾ ਕੋਈ ਹੱਲ ਤਾਂ ਕੀ ਕਰਨਾ ਸੀ? ਜੋ ਸਾਡੇ ਪਹਿਲਾਂ ਘੱਗਰ ਤੇ ਬੰਨ੍ਹ ਬੰਨਿਆ ਹੋਇਆ, ਉਹ ਮਾਈਨਿੰਗ ਮਾਫੀਆ ਨੇ ਚੋਰੀ ਕਰ ਲਿਆ, ਇਹਨਾਂ ਦੀ ਨੱਕ ਹੇਠੋਂ ਚੋਰੀ ਕਰ ਲਿਆ ਜਾਂ ਇਹਨਾਂ ਦੀ ਮਿਲੀ ਭੁਗਤ ਨਾਲ ਚੋਰੀ ਕਰ ਲਿਆ। ਇਹ ਸੁੱਤੇ ਪਏ ਸੀ। ਅੱਜ ਉਹ ਬੰਨ੍ਹ, ਜਿਹੜੇ ਬੰਨ੍ਹ ਚੋਰੀ ਹੋ ਗਏ, ਮਾਈਨਿੰਗ ਮਾਫੀਆ ਨੇ ਚੋਰੀ ਕਰ ਲਏ, ਜੰਮੂ ਕਟੜਾ ਹਾਈਵੇ ਤੇ ਮਿੱਟੀ ਪਾ ਦਿੱਤੀ, ਕਰੋੜਾਂ ਦਾ ਘਪਲਾ ਕਰ ਲਿਆ, ਅੱਜ ਉਹ ਪੂਰਨੇ ਪੈ ਰਹੇ ਨੇ ਕਿਸਾਨ ਵੀਰਾਂ ਨੂੰ ਆਪਣੀ ਜੇਬ ਚੋਂ। ਸੋ ਇਹ ਮੈਨੂੰ ਤਾਂ ਲੱਗਦਾ ਹੀ ਨਹੀਂ ਸਰਕਾਰ ਪੰਜਾਬ 'ਚ ਇਸ ਟਾਈਮ ਮੌਜੂਦ ਹੈ, ਉਹ ਤਾਂ ਹਸਪਤਾਲ 'ਚ ਦਾਖਲ ਹੈ।
ਕਿੰਨੇ ਕੁ ਟੈਂਕਰ ਤੇਲ ਦੇ ਇੱਥੋਂ ਜਿਹੜੇ ਅੱਜ ਭੇਜੇ ਜਾ ਰਹੇ ਆ?
ਇਹ ਸਾਡੇ ਕੋਲ 9000 ਲੀਟਰ ਡੀਜ਼ਲ ਅੱਜ ਅਸੀਂ ਦੇਣਾ ਸੀ, ਸੱਤ ਟੈਂਕਰ। ਜਿਵੇਂ ਜਿਵੇਂ ਵੀ, ਜਿਵੇਂ ਘੱਗਰ ਪਾਰ ਸੀ, ਉਹਨਾਂ ਨੂੰ 3000 ਲੀਟਰ ਅਨਾਉਂਸ ਕੀਤਾ ਸੀ, ਉਹਨਾਂ ਨੇ ਆਪਣੇ ਜੋ ਉਹਨਾਂ ਕੋਲ ਸਾਧਨ ਸੀ 3000 ਲੀਟਰ ਲਿਜਾਣ ਲਈ, ਉਹ ਲੈ ਕੇ ਆਏ ਤਿੰਨ ਟਰੈਕਟਰ। ਫਿਰ ਜੋ ਸਾਡੇ ਉਰਲੇ ਪਾਸੇ ਸੀ ਸ਼ੁਤਰਾਣਾ ਰਸੌਲੀ ਵਾਲੇ, ਉਹ ਸਵੇਰੇ ਵੀ ਲੈ ਗਏ ਸੀ ਕੁਛ ਤੇਲ, ਤੇ ਹੁਣ 2500 ਲੀਟਰ ਤੇਲ ਉਹਨਾਂ ਨੂੰ ਹੁਣ ਭੇਜਿਆ। ਬਾਕੀ ਅਸੀਂ ਦੋ ਟੈਂਕਰ ਭਰਾ ਕੇ ਰੱਖੇ ਨੇ, ਸਾਡੇ ਸੰਪਰਕ 'ਚ ਨੇ ਸਾਰੇ ਵੀਰ। ਸਾਨੂੰ ਕਿੰਨੇ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਾਧਨ ਨਹੀਂ ਮੌਜੂਦ, ਸਾਨੂੰ ਇੱਥੇ ਪਹੁੰਚਾਓ। ਸਵੇਰੇ ਉਹ ਜਿੱਥੇ ਜਿੱਥੇ ਕਹਿਣਗੇ, ਉਹਨਾਂ ਨੂੰ 3000 ਲੀਟਰ ਡੀਜ਼ਲ ਉਸ ਤਰੀਕੇ ਵੰਡ ਕੇ ਉੱਥੇ ਪਹੁੰਚਾਇਆ ਜਾਊਗਾ।
ਜੀ, ਅਸੀਂ ਇੱਥੋਂ ਜਿਹੜਾ ਕੱਲ੍ਹ ਸੁਖਬੀਰ ਸਿੰਘ ਬਾਦਲ ਜੀ ਉੱਥੇ ਪਹੁੰਚੇ ਸਨ, ਪ੍ਰਧਾਨ ਜੀ, ਉਹਨਾਂ ਨੇ ਜੋ ਵਾਅਦਾ ਕੀਤਾ ਉਹ ਕਰਕੇ ਦਿਖਾਇਆ ਹੈ। ਕੋਈ ਉਹਨਾਂ ਨੇ
ਕਿਹੜਾ ਪਿੰਡ ਆ ਤੁਹਾਡਾ, ਕੀ ਨਾਮ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ, ਪਿੰਡ ਮਤੌਲੀ ਤੋਂ ਹੈ।
ਤੁਹਾਡੇ ਪਿੰਡ ਵਾਲੇ ਪਾਸੇ ਕਾਫੀ ਬੰਨ੍ਹ ਆ ਜਿਹੜਾ ਪ੍ਰਭਾਵਿਤ ਹੋ ਰਿਹਾ, ਜਿਹਦੇ ਉੱਤੇ ਮਿੱਟੀ ਪਾਉਣ।
ਇਸ ਟਾਈਮ ਅਸੀਂ 25 ਤੋਂ 30 ਕਿਲੋਮੀਟਰ ਦੇ ਵਿੱਚ 8 ਫੁੱਟ ਉੱਚਾ ਪਾਣੀ ਰੋਕੀ ਬੈਠੇ ਹਾਂ। ਉਹ ਬਦੌਲਤ ਕਿਹਦੇ? ਪ੍ਰਕਾਸ਼ ਸਿੰਘ ਬਾਦਲ ਦੇ। ਉਹਨਾਂ ਨੇ ਅੱਜ ਤੋਂ 1998 ਤੋਂ ਬੰਨ੍ਹ ਤੇ ਉਹ ਸਾਰਾ ਕਰਕੇ ਕਾਮਯਾਬ। ਪਹਿਲਾਂ ਉਹਨਾਂ ਜ਼ਮੀਨ ਨੂੰ ਰਿਕਵਾਇਰ ਕੀਤੀ, ਫਿਰ ਉਸ ਤੇ ਬੰਨ੍ਹ ਬੰਨ੍ਹਿਆ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਤੇ 1998 ਵਿੱਚ ਦੁਬਾਰਾ ਮਿੱਟੀ ਪਾਈ ਗਈ। ਉਹ ਮਿੱਟੀ ਪਾਉਣ ਦੀ ਉਹ ਸਾਰੀ ਬਾਦਲ ਸਾਹਿਬ ਦੀ ਹੀ ਬਦੌਲਤ ਅੱਜ ਜੇ ਅਸੀਂ ਉੱਥੇ ਬੈਠੇ ਹਾਂ ਬੰਨ੍ਹ ਤੇ ਜਾਂ ਸੇਫ ਬੈਠੇ ਹਾਂ। ਚਲੋ ਸਾਡਾ ਫਰਜ਼ ਹੈ ਉਸ ਦਾ ਰਾਖੀ ਕਰਨਾ। ਜੋ
ਇਹਦੇ ਵਿੱਚ ਸਰਕਾਰ ਨੇ ਸਾਰ ਨਹੀਂ ਲਈ ਤੁਹਾਡੀ ਇੰਨੇ ਦਿਨਾਂ?
ਸਰਕਾਰ ਨੇ ਅੱਜ ਤੱਕ ਬਿਲਕੁਲ ਨਹੀਂ ਜੀ ਸਾਰ ਲਈ। ਨਾਲੇ ਗਵਾਂਢ ਬੈਠੇ ਨੇ ਐਮਐਲਏ ਸਾਹਿਬ, ਪਹਿਲਾਂ ਆਏ ਨੇ, ਬਾਅਦ ਵਿੱਚ ਜਗਮੀਤ ਸਿੰਘ ਹਰਿਆਊ ਜੀ ਜ਼ਿਲ੍ਹਾ ਪ੍ਰਧਾਨ ਨੇ ਪਟਿਆਲਾ ਦੇ, ਉਹਨਾਂ ਨੇ ਜਾ ਕੇ ਸਾਨੂੰ ਦੋਨੋਂ ਪਾਸੇ ਉਸ ਪੁਲ ਤੇ ਖੜ ਕੇ ਸ਼ੁਤਰਾਣੇ ਵਾਲੀ ਸਾਈਡ ਵੀ ਤੇ ਸਾਡੇ ਘੱਗਰੋਂ ਪਾਰ ਜਿਹੜੇ 12 ਪਿੰਡ ਨੇ ਉਹਨਾਂ ਨੂੰ ਉੱਥੇ ਮਦਦ ਦਿੱਤੀ, ਜੋ ਵੀ ਬਣੀ ਉਹਨਾਂ ਦੀ 1000 ਲੀਟਰ ਤੇਲ ਦੀ। ਉਸ ਤੋਂ ਬਾਅਦ ਕੱਲ੍ਹ ਬਾਦਲ ਸਾਹਿਬ ਆਏ ਸਨ, ਉਹਨਾਂ ਨੇ ਉਸੇ ਪੁਲ ਤੇ ਖੜ ਕੇ ਐਲਾਨ ਕੀਤਾ ਸੀ 9000 ਲੀਟਰ ਤੇਲ ਦਾ ਤੇ 3 ਲੱਖ ਰੁਪਈਆ ਰਾਸ਼ੀ ਉੱਥੇ ਜਿਵੇਂ ਵੀ ਸੰਗਤ ਦੀ ਕੋਈ ਮੰਗ ਸੀ, ਉੱਥੇ ਮੰਗ ਉਹਨਾਂ ਨੇ ਵੀ ਰੱਖੀ ਹੈ ਵੀ ਕੋਈ ਵੀ ਤੁਹਾਨੂੰ ਕਿਸੇ ਚੀਜ਼ ਦੀ ਵੀ ਅੱਧੀ ਰਾਤ ਵੀ ਕੋਈ ਜ਼ਰੂਰਤ ਹੈ, ਇਹ ਕੋਈ ਇਹ ਨਹੀਂਗਾ ਵੀ ਇਹ 9000 ਨਾਲ ਹੀ ਤੁਸੀਂ ਬੰਨ੍ਹ ਲੈਣਾ ਹੈ, ਭਾਵੇਂ 50,000 ਲੀਟਰ ਤੇਲ ਲੱਗ ਜੇ ਅਸੀਂ
ਜਿੰਨਾ ਵੀ ਤੇਲ ਇੱਥੇ ਲੱਗਦਾ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਉਹ ਦਿੱਤਾ ਜਾਊ।
ਹਾਂਜੀ, ਉਹਨਾਂ ਨੇ ਇਹ ਕਿਹਾ ਵੀ ਇੱਥੇ ਕੋਈ ਤੇਲ ਖੁਣੋਂ ਜਾਂ ਕਿਸੇ ਚੀਜ਼ ਖੁਣੋਂ ਨਹੀਂ ਵੀ ਇਹ ਆਪਣੇ ਚ ਉਲਾਂਭਾ ਰਹਿਣਾ ਚਾਹੀਦਾ ਵੀ ਸਾਡੇ ਤੋਂ ਆਹ ਗਲਤੀ ਰਹਿ ਗਈ ਹੈ। ਹੁਣ ਅੱਗੋਂ ਸੰਗਤ ਨੂੰ ਉਸ ਚੀਜ਼ ਨੂੰ ਆਪਾਂ ਸਾਂਭਣਾ ਹੈ। ਉਹ ਤੇ ਉਹਨਾਂ ਨੇ ਕੱਲ੍ਹ ਜੋ ਕਰਿਆ ਹੈ, ਅੱਜ ਉਹ ਕਰਕੇ ਦਿਖਾ ਦਿੱਤਾ ਹੈ। ਜਿਵੇਂ ਆਂਦੇ ਨਾ, ਜੋ ਸੁਖਬੀਰ ਸਿੰਘ ਬਾਦਲ ਕਹਿੰਦਾ ਹੈ ਤੇ ਉਹ ਕਰਕੇ ਦਿਖਾਉਂਦਾ ਹੈ। ਉਹ ਸਾਡੇ ਕੋਲ ਅੱਜ ਸਾਡੇ ਸਾਹਮਣੇ ਆ ਤੇ ਤੁਹਾਡੇ ਵੀ ਸਾਹਮਣੇ ਆ। ਕੱਲ੍ਹ ਉੱਥੇ 2 ਵਜੇ ਪਹੁੰਚੇ ਸਨ ਤੇ ਅੱਜ ਸਾਨੂੰ 2 ਵਜੇ ਮੈਸੇਜ ਲੱਗ ਗਏ ਸੀ ਵੀ ਆ ਕੇ ਤੇਲ ਭਰਾ ਲਓ। ਚਲੋ ਬਾਰਿਸ਼ ਕਰਕੇ ਜਾਂ ਅਸੀਂ ਉੱਥੇ ਬੰਨਾਂ ਤੇ ਰਹਿਣ ਕਰਕੇ ਇੱਥੇ ਲੇਟ ਪਹੁੰਚ ਸਕੇ ਹਾਂ। ਪਰ ਉਹਨਾਂ ਦਾ 2 ਵਜੇ ਕੱਲ੍ਹ ਹੀ ਉਹਨਾਂ ਨੇ ਕਿਹਾ ਸੀ ਵੀ ਤੁਸੀਂ 2 ਵਜੇ ਤੋਂ ਪਹਿਲਾਂ ਤੁਹਾਨੂੰ ਮੈਸੇਜ ਲੱਗ ਜਾਣਗੇ ਵੀ ਆ ਕੇ ਤੇਲ ਭਰਾ ਲਓ। ਤੇ ਇਹ ਦੇਖੋ ਵੀ ਜੋ ਮੇਰਾ ਅਖਬਾਰਾਂ ਜਾਂ ਟੀਵੀਆਂ 'ਚ ਨਹੀਂ ਉਹ ਕਹਿੰਦੇ ਪਏ ਵੀ ਜੋ ਕਿਹਾ ਬਾਦਲ ਸਾਹਿਬ ਨੇ ਉਹ ਕਰਕੇ ਦਿਖਾਇਆ। ਅੱਜ ਤੁਹਾਡੇ ਸਾਹਮਣੇ ਆ ਸਾਰੇ ਟੈਂਕਰ ਖੜੇ ਨੇ ਜਾਂ ਟਰੈਕਟਰ ਖੜੇ ਨੇ, 1000-1000 ਲੀਟਰ, ਕਿਸੇ ਨੂੰ 1500। ਜੇ ਅੱਗੇ ਵੀ ਅੱਜ ਅੱਧੀ ਰਾਤ ਵੀ ਕੋਈ ਲੋੜ ਹੈ ਫਿਰ ਵੀ ਮਿਲੇਗਾ। ਕੋਈ 9000 ਦੀ ਕੋਈ ਉਹ ਗੱਲ ਪੱਕੀ ਨਹੀਂ। ਤੇ ਅੱਗੋਂ ਵੀ ਉਹਨਾਂ ਨੇ ਗੱਲ ਕਹੀ ਏ ਵੀ ਜਦੋਂ ਵੀ ਪਾਣੀ ਨੀਚੇ ਆ ਜਾਵੇ, ਕਿਸੇ ਕਿਸਮ ਦੀ ਵੀ ਲੋੜ ਏ, ਅਸੀਂ ਅੱਧੀ ਰਾਤ ਤੁਹਾਨੂੰ ਦਾਂਗੇ।
ਹਾਂਜੀ, ਕੀ ਨਾਮ ਤੁਹਾਡਾ?
ਮਨਜੀਤ ਸਿੰਘ ਬਾਬਾ ਸ਼ੇਰਗੜ੍ਹ ਤੋਂ। ਇੱਕ ਇਹ ਸਾਰੇ ਉੱਥੋਂ ਦੇ ਨਿਵਾਸੀ ਨੇ ਜਿਹੜੇ ਘੱਗਰ ਮਾਰ ਹੇਠ ਆਉਂਦੇ ਨੇ ਪਿੰਡ। ਕਈ ਲੋਕ ਆਮ ਪਾਰਟੀ ਜਾਂ ਕਾਂਗਰਸ ਦੇ ਟਰੋਲ ਕਰਦੇ ਨਾ ਕਿ ਬਾਦਲ ਸਾਹਿਬ ਪੈਸੇ, ਇਹ ਸਾਰੇ ਹੀ ਘੱਗਰ ਦੀ ਮਾਰ ਵਾਲੇ ਪਿੰਡ ਨੇ, ਸਾਰੇ ਸਥਾਨਕ ਨਿਵਾਸੀ ਨੇ ਜਿਨ੍ਹਾਂ ਨੂੰ ਨਗਦ ਰਾਸ਼ੀ ਦਿੱਤੀ ਗਈ ਕੱਲ੍ਹ। ਮੈਂ ਉਹਨਾਂ ਨੂੰ ਵੀ ਇਹ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਗਰਾਊਂਡ ਲੈਵਲ ਤੇ ਵੇਖੋ ਆ ਕੇ, ਜੋ ਵੀ ਪੈਸਾ ਜਾਂ ਡੀਜ਼ਲ ਜੋ ਦਿੱਤੇ, ਅੱਜ ਟੈਂਕਰ ਭਰੇ ਗਏ ਨੇ, ਉਹ ਗਰਾਊਂਡ ਲੈਵਲ ਤੇ ਆਣ ਕੇ ਵੇਖਣ ਵੀ ਜੋ ਪੈਸਾ ਦਿੱਤਾ ਗਿਆ, ਸਾਰੇ ਸਥਾਨ ਇੱਥੋਂ ਦੇ ਨਿਵਾਸੀ ਨੇ ਜਿਹੜੇ ਹੜ੍ਹ ਦੀ ਮਾਰ ਹੇਠ ਪਿੰਡ ਆਉਂਦੇ ਨੇ।
ਬਿਲਕੁਲ, ਖਬਰਾਂ 'ਚ ਤੇ ਤਸਵੀਰਾਂ 'ਚ ਇਹੀ ਕਿਹਾ ਜਾ ਰਿਹਾ ਕਿ ਬਾਦਲ ਸਾਹਿਬ ਇਸ ਵਾਰੀ ਪਬਲਿਸਿਟੀ ਲੈਣ ਵਾਸਤੇ ਆ ਜਿਹੜਾ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਰਹੇ।
ਬਿਲਕੁਲ ਇਹ ਝੂਠ ਹੈ ਜੀ, ਜੋ ਵੀ ਉਹ ਝੂਠ ਫੈਲਾਉਂਦੇ ਨੇ, ਪਰ ਇਹ ਜੋ ਸੱਚ ਉਹ ਸੱਚ ਹੀ ਰਹੇਗਾ। ਇਹ ਉਹਨਾਂ ਦਾ ਪ੍ਰੋਪਗੈਂਡਾ ਨਾ ਪਹਿਲਾਂ ਹੁਣ ਚੱਲਦਾ ਨਾ ਚੱਲੇਗਾ ਅੱਗੋਂ ਤੋਂ। ਜੋ ਸਾਰੇ ਇੱਥੋਂ ਦੇ ਨਿਵਾਸੀ ਨੇ, ਜਿੰਨੇ ਸਾਡੇ 12-13 ਪਿੰਡ ਨੇ, ਉਹਨਾਂ ਪਿੰਡਾਂ ਦੇ ਨਿਵਾਸੀ ਨੇ, ਸਾਰੇ ਕਮੇਟੀਆਂ ਨੇ ਜੀ, ਉਹਨਾਂ ਦੇ ਸਾਰਾ ਹੀ ਦੇਖ ਰੇਖ 'ਚ ਸਾਰਾ ਪੈਸਾ ਲੱਗੇਗਾ, ਡੀਜ਼ਲ ਸਾਰਾ ਇਹਨਾਂ ਦੇ ਦੇਖ ਰੇਖ 'ਚ ਆਏਗਾ।
ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਘੱਗਰੋਂ ਪਾਰਲੇ ਪਿੰਡਾਂ ਦੇ ਜਿਹੜੇ ਲੋਕ ਆ ਉਹ ਇੱਥੇ ਡੀਜ਼ਲ ਆ ਜਿਹੜਾ ਉਹ ਲੈ ਕੇ ਜਾਣ ਵਾਸਤੇ ਇੱਥੇ ਪਹੁੰਚੇ ਹੋਏ ਆ ਤੇ ਪਟਿਆਲਾ ਜ਼ਿਲ੍ਹਾ ਦੇ ਪ੍ਰਧਾਨ ਜਗਮੀਤ ਸਿੰਘ ਹਰਿਆਊ ਵੱਲੋਂ ਇੱਥੇ ਜਿਹੜਾ ਇਹਨਾਂ ਦਾ ਤੇਲ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਜਿਹੜਾ ਇੱਥੋਂ ਹੁਣ ਰਵਾਨਾ ਕੀਤਾ ਜਾ ਰਿਹਾ।